ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਫੇਰ ਖੜੇ ਆ ਆਪਦੇ ਪਿੰਡ ਨਥਾਣੇ ਤੇ ਸਟੇਡੀਅਮ ਤੇ। ਅੱਜ ਫੇਰ ਚੱਲ ਰਹੀਆਂ ਸਾਡੇ ਪਿੰਡ ਨਥਾਣੇ ਦੇ ਸਟੇਡੀਅਮ ਗਰਾਊਂਡ ਦੇ ਵਿੱਚ ਗੇਮਾਂ ਬੱਚਿਆਂ ਦੇ। ਛੋਟੇ ਬੱਚੇ ਹੈਗੇ, ਜਿਹਦੇ ਵਿੱਚ ਰੇਸਾਂ ਦਾ ਵੀ ਹੈਗਾ। ਤੇ ਤੁਹਾਨੂੰ ਸਾਰੀ ਕਿੰਨੀ ਹੋ ਸਕਿਆ ਜੀ ਆਪਾਂ ਵੀਡੀਓ ਬਣਾਵਾਂਗੇ ਤੇ ਇਹਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰਿਓ, ਕਿਉਂਕਿ ਇਸ ਚੀਜ਼ਾਂ ਨਾਲ ਛੋਟੇ ਬੱਚਿਆਂ ਦਾ ਹੌਸਲਾ ਵੀ ਵੱਧਦਾ ਗਾ। ਤੇ ਚਲੋ ਇਹ ਚੀਜ਼ਾਂ ਨੂੰ ਦੇਖ ਕੇ ਹੋਰ ਬੱਚਿਆਂ ਨੂੰ ਵੀ ਹੌਸਲਾ ਮਿਲਦਾ ਜਾਂ ਉਹਨੂੰ ਦੇਖ ਕੇ ਹੋਰ ਵੀ ਬੱਚੇ ਗੇਮਾਂ ਦੇ ਵਿੱਚ ਆਉਣਗੇ। ਤੇ ਤੁਹਾਨੂੰ ਸਾਰੇ ਦਿਖਾਉਂਦੇ ਆ ਜੀ, ਪਹਿਲਾਂ ਰੇਸਿੰਗ ਆ ਗਈ ਤੇ ਫਿਰ ਉਹਦੇ ਵਿੱਚ ਅਲੱਗ-ਅਲੱਗ ਕਿਹੜੀਆਂ ਗੇਮਾਂ ਚੱਲ ਰਹੀਆਂ ਹੈਗੀਆਂ ਗਰਾਊਂਡ ਦੇ ਵਿੱਚ, ਉਹ ਕੋਸ਼ਿਸ਼ ਕਰਾਂਗੇ ਆਪਾਂ ਸਾਰੀਆਂ ਦਿਖਾਵਾਂਗੇ।
ਦੂਜਾ ਸਹਿਦੀਪ, ਬੇਟੇ ਨਾਮ ਬੋਲਣਾ ਨਾ, ਸਹਿਦੀਪ ਹੈ, ਸਹਿਦੀਪ, ਸਹਿਦੀਪ। ਹਰਤੇਸ਼, ਕੌਣ ਨੰਬਰ ਹੈ ਜੀ ਇਹ? ਹਰਤੇਸ਼, ਤੀਜਾ ਨੰਬਰ ਆਇਆ। ਗੇੜਾ ਲੰਘ ਕੇ ਦੁਬਾਰੇ ਫੇਰ ਇੱਥੇ ਹੀ ਆਉਣਾ, ਠੀਕ ਹੈ? ਇੱਥੇ ਹੀ ਆਉਣਾ, ਪਰ ਧਿਆਨ ਰੱਖਣਾ ਕਦੇ ਦੂਜੇ ਨੂੰ ਚੋਟ ਨਹੀਂ ਪਹੁੰਚਾਉਣੀ ਆਪਾਂ, ਠੀਕ ਹੈ? ਕੋਈ ਤੁਹਾਡੀ ਲਾਈਨ ਨਹੀਂ, ਮੇਰੀ ਗੱਲ ਸੁਣੋ, ਆਹ ਤੁਹਾਡੀ ਕੋਈ ਲਾਈਨ ਨਹੀਂ, ਬਸ ਆਹ ਸਾਰਾ ਘੇਰਾ ਤੁਹਾਡਾ ਹੀ ਆ, ਉਹ ਲਾਈਨ ਤੋਂ ਲੈ ਕੇ ਆਹ, ਕੋਈ ਅੱਗੇ ਪਿੱਛੇ ਜਿੱਧਰ ਦੀ ਮਰਜ਼ੀ ਜਾ ਸਕਦਾ ਹੈ, ਠੀਕ ਹੈ? ਇਹ ਨਹੀਂ ਵੀ ਤੁਹਾਡੀ ਆਹ ਲਾਈਨ ਹੈ ਵੀ ਦੋ ਲਾਈਨ 'ਚ ਇੱਕ ਦੋ ਬੱਚੇ ਭੱਜਣਗੇ ਇੱਕ ਲਾਈਨ 'ਚ, ਇਦਾਂ ਕੁਝ ਨਹੀਂ ਹੈਗਾ। ਆਹ ਖੁੱਲਾ ਤੁਹਾਡੇ ਵਾਸਤੇ, ਠੀਕ ਹੈ? ਆਪਣਾ ਸਾਰਾ ਜ਼ੋਰ ਲਾ ਦੇਣਾ ਹੈ। ਬਾਕੀ ਟੀਚਰ ਸਾਹਿਬਾਨ ਨੂੰ ਬੇਨਤੀ ਹੈ ਜੀ, ਬਾਰ-ਬਾਰ ਉਹੀ ਬੇਨਤੀ ਕਰ ਰਹੇ ਆ, ਪਹਿਲਾਂ ਦੱਸ ਦਿਓ ਜੀ ਜੋ ਦੱਸਣਾ ਸੀ ਹੁਣ। ਹਾਂਜੀ ਹਾਂਜੀ, ਦੱਸਤਾ ਪੁੱਤਰ ਜੀ। ਬੇਟੇ, ਦੋ ਗੇੜੇ ਲਾਉਣੇ ਆ ਪਤਾ, ਇੱਥੇ ਆ ਕੇ ਖੜਨਾ ਨਹੀਂ, ਕ੍ਰਾਸ ਕਰਕੇ ਦੁਬਾਰੇ ਖੜਨਾ। ਅਸੀਂ ਆਪੇ ਫੜ ਲਾਂਗੇ, ਤੁਸੀਂ ਭੱਜਦੇ ਰਹਿਣਾ, ਠੀਕ ਹੈ? ਅਸੀਂ ਆਪੇ ਫੜ ਲਾਂਗੇ, ਤੁਸੀਂ ਭੱਜਦੇ ਰਹਿਣਾ।
ਸਾਡਾ ਵੀਰ ਪਰਮਿੰਦਰ ਪੰਮਾ ਮਾਸਟਰ ਜੀ ਡਿਊਟੀ ਵੀ ਸਾਂਭ ਰਹੇ ਨੇ ਨਾਲ ਨਾਲ, ਮਾਈਕ ਤੇ ਵੀ ਤੇ ਨਾਲੇ ਬੱਚਿਆਂ ਨੂੰ ਵੀ ਦੱਸ ਰਹੇ ਨੇ। ਤੇ ਹਜੇ ਸਟਾਰਟ ਹੋਣੀ ਹੈ ਜੀ ਰੇਸ।
ਜੇ ਕੱਟਣਾ, ਜੇ ਕੱਟਣਾ ਨਾ, ਉੱਪਰ ਦੀ, ਉੱਪਰ ਦੀ ਕੱਟਣਾ ਬੇਟੇ, ਠੀਕ ਹੈ? ਜਿਹੜੇ ਨੇ ਵੀ ਕੱਟਣਾ, ਐ ਨਹੀਂ ਵੀ ਐ ਹੋ ਜਾ ਮੈਂ, ਇੱਧਰ ਦੀ ਉੱਪਰ ਦੀ ਕੱਟਣਾ, ਠੀਕ ਹੈ?
Primary ਸਕੂਲਾਂ ਦਾ ਇਹ ਆ ਜੀ ਮੁਕਾਬਲੇ ਆ ਬੱਚੇ, ਛੋਟੇ ਬੱਚਿਆਂ ਦੇ।
ਅਸੀਂ ਆਪੇ ਫੜ ਲਾਂਗੇ ਪੁੱਤ, ਆਪੇ ਫੜ ਲਾਂਗੇ, ਤੁਸੀਂ ਭੱਜਦੇ ਰਹਿਣਾ, ਠੀਕ ਹੈ? ਤੁਸੀਂ ਬੱਚਿਓ ਜਿਵੇਂ ਇੱਧਰ ਆ, ਤੁਸੀਂ ਜਦੋਂ ਭੱਜੋਗੇ ਨਾ ਐ ਉੱਥੇ ਜਾ ਸਕਦੇ ਹੋ। ਆਹ ਬੱਚੇ ਇਹ ਨਹੀਂ ਵੀ ਇੱਧਰ ਹੀ ਰਹਿਣਾ, ਤੁਸੀਂ ਇੱਥੇ ਆ ਸਕਦੇ ਹੋ ਜੇ ਭੱਜਦੇ ਹੋ, ਅੱਗੇ ਜਾ ਰਹੇ ਹੋ, ਠੀਕ ਹੈ? ਦੋ ਕਿੰਨੇ ਚੱਕਰ ਲਾਉਣੇ ਆ? ਇੱਧਰ ਧਿਆਨ ਦਿਓ, ਕਿੰਨੇ ਚੱਕਰ ਲਾਉਣੇ ਆ? ਦੋ। ਪਰ ਇੱਕ ਦੂਜੇ ਨਾਲ ਕਦੇ ਲੱਤ ਲੁੱਤ ਨਾ ਅੜਾ ਦਿਓ, ਠੀਕ ਹੈ? ਆਹ ਤੁਹਾਡੇ ਵਾਸਤੇ।
ਸਾਡੇ ਸਰ ਜੀ ਪੂਰਾ ਜ਼ੋਰ ਲਾਈ ਜਾਂਦੇ ਹੈਗੇ ਤੇ ਪੂਰੀਆਂ ਹਦਾਇਤਾਂ ਆਈਆਂ ਤੇ ਪੂਰੇ ਰੂਲ ਤੇ ਵਧੀਆ।
ਧਿਆਨ ਰੱਖ ਲਿਓ, ਸਾਈਡ ਵਾਲਿਆਂ ਦਾ ਵੀ ਧਿਆਨ ਹੁੰਦਾ, ਕੋਈ ਗੱਲ ਨਹੀਂ। ਠੀਕ ਹੈ ਬੇਟੇ, ਬੈਸਟ ਆਫ ਲੱਕ। ਕੰਨ ਖੁੱਲੇ ਰੱਖਣੇ ਆ, ਅੱਖਾਂ ਖੁੱਲੀਆਂ ਰੱਖਣੀਆਂ। ਜਦੋਂ ਵਿਸਲ ਵੱਜਦੀ ਆ, ਨਾਲ ਦੀ ਨਾਲ ਸਿੱਧਾ ਬਸ, ਠੀਕ ਹੈ? ਹਾਂਜੀ, ਰੈਡੀ? ਅੱਗੇ ਕੋਈ ਨਾ ਹੋਵੇ ਟਰੈਕ ਤੇ ਵੀਰੇ। ਸ਼ਾਬਾਸ਼, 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 ਵੈਰੀ ਗੁੱਡ। ਅੱਗੇ ਖਾਲੀ, ਟਰੈਕ ਖਾਲੀ ਕਰ ਦਿਓ, ਵਾਹ ਵੀ ਜਵਾਨੋ।
600 ਮੀਟਰ ਆ ਜੀ ਤੇ ਦੋ ਰਾਊਂਡ ਬਣਦੇ ਹੈਗੇ ਤੇ ਪੂਰੇ।
ਦੋ ਚੱਕਰ ਲਾਉਣੇ ਆ, ਅੱਧਾ ਚੱਕਰ ਪੂਰਾ ਹੋ ਗਿਆ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬੱਚੋ, ਹੌਸਲਾ ਅਫਜ਼ਾਈ ਕਰੋ। ਵਾਹ ਵੀ ਵਾਹ, ਵੈਰੀ ਗੁੱਡ, ਵੈਰੀ ਗੁੱਡ। ਇੱਕ ਚੱਕਰ ਰਹਿ ਗਿਆ, ਇੱਕ ਹੀ ਰਹਿ ਗਿਆ। ਲਾ ਦੋ, ਲਾ ਦੋ ਜ਼ੋਰ, ਸ਼ਾਬਾਸ਼, ਇੱਕ ਹੀ ਰਹਿ ਗਿਆ। ਕਲੈਪਿੰਗ, ਤਾੜੀਆਂ, ਤਾੜੀਆਂ, ਇੱਕ ਰਹਿ ਗਿਆ। ਸ਼ਾਬਾਸ਼, ਸਾਰੇ ਬੱਚੇ, ਬਹੁਤ ਹੀ ਵਧੀਆ, ਬਹੁਤ ਵਧੀਆ। ਓ ਵਾਹ ਵੀ ਜਵਾਨੋ, ਖਿੱਚ ਲਓ, ਖਿੱਚ ਲਓ ਬਸ, ਇੱਕ ਗੇੜਾ ਰਹਿ ਗਿਆ ਤੁਹਾਡਾ, ਇੱਕ ਅੱਧਾ ਹੀ ਪੌਣੇ ਰਹਿ ਗਿਆ, ਬਸ ਅੱਧਾ ਰਹਿ ਗਿਆ। ਸ਼ਾਬਾਸ਼, ਸ਼ਾਬਾਸ਼।
600 ਮੀਟਰ ਵੀ ਬਹੁਤ ਹੋ ਜਾਂਦਾ ਹੈਗਾ।
ਕੋਈ ਵੀ ਟਰੈਕ ਤੇ ਵਿੱਚ ਨਾ ਆਓ, ਟਰੈਕ ਦੇ ਵਿੱਚ ਕੋਈ ਨਾ ਆਵੇ।
ਰਹਿ ਗਏ ਜੀ ਜਿੱਤ ਹਾਰ।
ਓ ਬਾਈ, ਤੁਹਾਡਾ ਅੱਡ ਮੁਕਾਬਲਾ ਕਰਾਵਾਂਗੇ ਇਸ ਤੋਂ ਬਾਅਦ, ਉਦੋਂ ਭੱਜ ਲਿਓ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਸ, ਓ ਬਸ, ਥੋੜਾ ਹੀ ਫਾਸਲਾ, ਥੋੜਾ। ਓ ਵਾਹ ਵੀ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ। ਮੁੰਡੇ ਇਹਨੇ ਵੀ ਕੋਈ ਬਹੁਤ ਵਧੀਆ ਕੀਤਾ, ਕੋਈ ਗੱਲ ਨਹੀਂ ਪੁੱਤ। ਸ਼ਾਬਾਸ਼ ਸਾਰੇ ਬੱਚਿਆਂ ਨੇ। ਖੜ ਜਾਓ ਬਾਕੀ, ਖੜ ਜਾਓ, ਖੜ ਜਾਓ, ਖੜ ਜਾਓ, ਆਰਾਮ ਨਾਲ ਖੜ ਜਾਓ, ਖੜ ਜਾਓ, ਖੜ ਜਾਓ। ਹਾਂਜੀ, ਨਾ, ਕੋਈ ਨਹੀਂ, ਨਹੀਂ ਖੜਨਾ ਪੁੱਤ। ਲੰਮੇ ਲੰਮੇ ਸਾਹ ਲੈ, ਲੰਮੇ ਲੰਮੇ ਸਾਹ ਲੈ, ਖੜਾ ਹੋ, ਖੜਾ ਹੋ। ਲੰਮੇ ਲੰਮੇ ਸਾਹ, ਥੋੜੀ ਹਵਾ ਆਉਣ।
ਠੀਕ ਹੈ ਬਾਈ, ਤੇ ਬੱਚਾ ਥੋੜਾ ਚਲੋ ਡਰ ਗਿਆ ਤੇ ਚਲੋ ਅਗਲੀ ਵੀਡੀਓ ਆਪਾਂ ਪਾਵਾਂਗੇ ਜੀ ਫੇਰ, ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ।